Thank <laughs> you. ਮੁਬਾਰਕਾਂ ਮੁਬਾਰਕਾਂ ਬਹੁਤ ਬਹੁਤ ਮੁਬਾਰਕਾਂ ਭਾਈ ਮੁਬਾਰਕਾਂ ਬਹੁਤ ਵੱਡੀ ਖੁਸ਼ੀ ਆਈ ਬਹੁਤ ਵੱਡੀ ਬਹੁਤ ਵੱਡੀ ਖੁਸ਼ੀ ਆਈ ਬਲੇਹ ਹਿੰਦੁਸਤਾਨ ਦੇ ਮਿਆ ਪਾਲ ਕਰ ਮੋਦੀ ਹਿੰਦੁਸਤਾਨ ਦੇ ਸੰਵਿਧਾਨ ਦਾ ਕਲਾਕਸਲਾ ਤੋਂ ਫਲਾਕਟ ਕੋਟ ਕਰ ਲਿਆ ਨੋਟ ਲਾ ਕੀਤਾ ਬਹੁਤ ਬਦਿਆ ਥੋੜੀ ਥੋੜੀ ਡਾਉਨ ਬਹੁਤ ਤੇਜ਼ ਸੇ ਮੁਕਤੰਕ ਦੇ ਹੱਕ ਦੇ ਵਿੱਚ ਮੋਲੇ ਜਿਹੜਾ ਉਹ ਫੈਸਲਾ ਕੀਤਾ ਫਰ ਮੈਂ ਪੂਰੇ ਦੇਸ਼ ਵਾਸੀਓਂ ਵਧਾਈ ਦੇਣਾ ਅਦਵਿੰਦ ਕੇ ਦੀ ਬਾਤ ਜੀ ਨੇ 1 ਸਾਲ ਪਹਿਲਾਂ ਜਿਹੜਾ ਇੰਡੀਆ ਲਾਇੰਸ ਬਣਾਇਆ ਸੀਗਾ ਇੰਡੀਆ ਲਾਇੰਸ ਨੇ ਜੋ ਕੁਝ ਕੀਤਾ ਅੱਜ ਮੋਦੀ ਕਮਜ਼ੋਰ ਹੋਇਆ ਬਹੁਤ ਬੁਰੀ ਤਰ੍ਹਾਂ ਔਰ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਸਰ ਬਹੁਤ ਹੀ ਦੇਸ਼ ਵਾਸੀ ਨੂੰ ਇੱਕ ਗੱਲ ਦੀ ਵਧਾਈ ਆ ਕਿ ਉਹਨਾਂ ਨੇ ਪਹਿਲਾਂ ਇੰਡੀਆ ਲਾਇੰਸ ਤੋਂ ਇਹਨੀਆਂ ਬੋਟੀਆਂ ਪਾਈਆਂ ਤੇ ਅੱਜ ਕੋਰਟ ਨੇ ਜਿਹੜਾ ਇਨਸਾਫ ਕੀਤਾ ਉਹ ਬਹੁਤ ਵੱਡਾ ਦੇਸ਼ ਦੇ ਤਰ੍ਹਾਂ ਦੇਸ਼ ਦੇ ਵਿੱਚ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਵਿੱਚ ਅੱਜ ਦਾ ਫੈਸਲਾ ਜਿਹੜਾ ਉਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਸੋ ਮੈਂ ਪੂਰੇ ਦੇਸ਼ ਵਾਸੀਆਂ ਨੂੰ ਆਪਣੀ ਪਾਰਟੀ ਦੇ ਸਭ ਲੀਡਰਾਂ ਨੂੰ ਆਪਣੇ ਪੰਜਾਬ ਦੇ ਵਲੰਟੀਅਰਾਂ ਨੂੰ ਦੇਸ਼ ਦੇ ਵਲੰਟੀਅਰ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਔਰ ਮੈਂ ਕਾਮਨਾ ਕਰਦਾ ਕਿ ਅਰਵਿੰਦ ਕੇਜਰੀਵਾਲ ਜੀ ਹੋਰ ਮਜ਼ਬੂਤ ਹੋ ਕੇ ਬਾਦ ਆਉਣਗੇ ਕੱਲ ਤੋਂ ਬਾਅਦ ਸਾਡੀ ਅਗਵਾਈ ਕਰ ਦੇਗੇ ਉਹ ਦੇਸ਼ ਦੇ ਅੰਦਰ ਜਿੰਨੀਆਂ 22 ਇਲੈਕਸ਼ਨ ਹੋਈਆਂ ਉਹਦੇ ਸਾਡੀ ਅਗਵਾਈ ਕਰਦਗੇ ਸਭ ਤੋਂ ਮੋਸਤ ਮੈਂ ਕਹਾਂ ਜੀ ਮੋਦੀ ਨੂੰ ਐਡਾ ਵੱਡਾ ਝਟਕਾ ਔਰ ਇੱਕ ਫਰਜ਼ੀ ਕੇਸ ਬਣਾਇਆ ਹੈਗਾ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਫਰਜ਼ੀ ਕੇਸ ਦੇ ਵਿੱਚ ਸ਼ਰਾਬ ਘਟਾਲੇ ਦੇ ਨਾਂ ਤੇ ਇੱਕ ਫਰਜ਼ੀ ਕੇਸ ਵੜਾ ਕੇ ਉਹਨਾਂ ਨੂੰ ਫਸਾਇਆ ਗਿਆ ਇਸ ਕਰਕੇ ਅੱਜ ਭਾਜਪੀ ਨੂੰ ਮੋਦੀ ਨੂੰ ਅਮਿਤ ਸ਼ਾਹ ਨੂੰ ਬਹੁਤ ਵੱਡਾ ਇੱਕ ਝਟਕਾ ਦਿੱਤਾ ਕੋਰਟ ਨੇ ਔਰ ਸੱਚ ਜਿਹੜਾ ਸਾਰੇ ਦੇਸ਼ ਵਾਸੀਆਂ ਦੇ ਪੂਰੇ ਵਰਲਡ ਦੇ ਵਿੱਚ ਜਿਹੜਾ ਉਹ ਸਾਹਮਣੇ ਆਇਆ ਅੱਜ ਸੱਚ ਦੀ ਜਿੱਤ ਹੋਈ ਬਹੁਤ ਵੱਡੀ ਮਜ਼ਬੂਤੀ ਮਿਲੀ ਸਾਡੇ ਗਗਵਾਈ ਕਰਨ ਵਾਲੇ ਦੇਸ਼ ਦੇ ਦੇਸ਼ ਦੀ ਸਾਡੀ ਪਾਰਟੀ ਦੀ ਗਗਵਾਈ ਕਰਨ ਵਾਲੇ ਸਾਡੇ ਕਨਵੀਨਰ ਅੱਜ ਬਾਹਰ ਆ ਗਏ ਇਹ ਬਾਤ ਵੱਡੀ ਸੱਚ ਦੀ ਜਿਹੜੀ ਉਹ ਜਿੱਤ ਹੋਈ ਠੀਕ ਹੈ ਜੀ ਅੱਜ